ਹਣ ਦੇਖ ਮਾਸੀ ਗੱਲ ਤੇ ਆਵਾ ਮੈਂ ਜਾਂਦਾ ਮੂੰਹ ਕੋਲੇ ਕਿਸੇ ਨੂੰ ਕਹੇ ਤੁਹਾਨੂੰ ਦੱਸੇ ਵੀ ਮੈਂ ਪੈਸੇ ਦਿੱਤੇ ਕਿੱਥੇ ਜੇ ਨਹੀਂ ਦੱਸਦਾ ਤਾਂ ਫਿਰ ਪੈਸੇ ਮਾਸੀ ਕਿਤੇ ਨਹੀਂ ਇਹ ਇਹ ਵੀ ਹੋ ਸਕਦਾ ਨਹੀਂ ਕੋਈ ਪ੍ਰਾਪਰਟੀ ਲੈ ਲਈ ਹੋਵੇ ਪੈਸੇ ਮੈਂ ਦੇ ਦਿੰਦੇ ਦੂੰਗਾ ਬਿਠੁੰਡੇ ਉਹ ਵੇਚ ਦੇ ਇਸ ਤੇ ਬਿਠੁੰਡੇ ਜਿਆਰ ਸਾਰੇ ਨਾਲ ਹੈ ਡੈੜੀ ਜਮਈ ਮੈਂ ਕਿਚ ਅਸੀਂ ਮਿਲਾਂ ਦੇ ਡੈੜੀਆਂ ਨੇ ਲਿਆ ਨਹੀਂ ਡੈੜੀਆਂ ਦਾ ਕੋਈ ਕਿੱਥੋਂ ਲਿਆਣਗੇ ਇਹਨੇ ਪੈਸੇ ਉਦੋਂ ਤਾਂ ਅਸੀਂ ਇਹ ਸੋਚ ਲਿਆ ਵੀ ਇਹ ਗਲਤ ਰਸਤੇ 'ਚੋਂ ਨਾ ਫੜਦੇ ਪੈਸੇ ਇਹ ਗਲਤ ਰਸਤੇ 'ਚੋਂ ਨਾ ਕਰਕੇ ਸੀ ਲਿਆ ਵਾ ਬਸੇ ਉਹ ਡੇੜ ਕਿੱਲਾ ਹੀ ਨਹੀਂ ਗਿਆ ਅਸੀਂ ਪੁੱਛਤਾ ਹੁੰਦੇ ਆ ਵੀ ਜੇ ਉਹਨੂੰ ਕਿਤੇ ਇਹ ਹੀ ਥੋੜੇ ਵਾਲੇ ਪੈਸੇ ਕੀ ਆ ਹੋ ਸਕਦਾ ਹੈ ਥੋੜੇ ਵਾਲੇ ਪੈਸੇ ਹੋਣ ਵੀ ਉਦੋਂ ਤੇ ਜੇ ਅਸੀਂ ਕਿੱਲਾ ਲੈ ਲੈਂਦੇ ਉਦੋਂ ਲੈ ਲੈਂਦੇ ਕਿੱਲਾ ਤਾਂ ਅਸੀਂ ਫਾਇਦੇਮੰਦ ਸੀ ਅੱਜ ਤੈਨੂੰ ਹੋਵੇ ਜੇ ਵਿੱਚ ਤੇ ਲੋਟੋ ਚੱਲੇ ਵੀਰੇ ਤੇ ਉਹ ਗੱਲ ਸੀ ਮਾਫਰਲੀ ਮਾਫਰ ਹੋਸਾ ਤੋਂ ਤੁਹਾਡੇ ਵਾਲੇ ਪੈਸੇ ਆਂਦਾ ਹੋਵੇ ਮੈਂ ਪੈਸੇ ਦੇਉਂਗਾ ਸਾਹਿਬ ਮਾਸੇ ਲਈ ਗਿਆ ਲਈ ਗਿਆ ਲਈ ਗਿਆ ਅਸੀਂ ਹੁਣ ਅਸੀਂ ਉੱਥੇ ਵੀ ਸ਼ੈਦ ਉਹਨੂੰ ਆਏ ਆਂਦਾ ਸੀ ਕਿ ਬਿਸ਼ੈਦ ਉਹ ਤੁਹਾਡੇ ਵਾਲੇ ਪੈਸੇ ਸੀ ਤਾਂ ਉਹ ਗਿਆ ਉੱਥੇ ਬਿਠਿੰਦੇ ਵੀ ਗਿਆ ਵੀ ਮੈਨੂੰ ਦੋਵੇਂ ਬਿਠਿੰਦੇ ਵੀ ਗਿਆ ਮੇਰੇ ਕੋਲ ਬੈਸਕ ਲੈਣ ਤੁਸੀਂ ਆਏ ਹੋ ਮੋਸਟ ਵੈਲਕਮ ਹਾਂ ਦੇਖੋ ਤੁਸੀਂ ਮਾਸੜ ਨਾਲ ਗੱਲ ਕਰੋ ਦੇਖ ਜੇ ਤਾਂ ਇਹ ਗੱਲ ਰੁਕਣੀ ਆ ਜਾਂ ਕੋਈ ਕਮਿਟਮੈਂਟ ਵਾਲੀ ਗੱਲ ਹੈਗੀ ਆ ਉਹ ਤਾਂ ਫਿਰ ਦੇਖੋ ਤੁਹਾਡੇ ਤੇ ਮਾਸੜ ਜੀ ਨਾਲ ਹੀ ਹੋਣੀ ਆ ਇਸ ਬੰਦੇ ਜੀ ਕੋ ਸਾਨੂੰ ਕਹੂਗਾ ਵੀ ਹਾਂ ਬਾਈ ਵੀ ਤੁਸੀਂ ਰੋਕ ਜੋਏ ਨੇ ਤਾਂ ਇਹਦੇ ਕਹਿਣ ਤਾਂ ਰੋਕਣਾ ਤਾਂ 5 ਦਿਨ ਹੋਰ ਰੋਕ ਜੂਗਾ ਮੈਂ 10 ਦਿਨ ਹੁੰਦੇ ਚਲ ਮਹੀਨਾ ਹੋ ਗਿਆ ਉਹ 2 ਮਹੀਨੇ ਹੋ ਗਏ ਨਹੀਂ 마ਸੀ ਇਦੋਂ ਵੱਧ ਨਹੀਂ ਇਦੋਂ ਵੱਧ ਨਹੀਂ ਕਿਉਂਕਿ ਮੈਨੂੰ ਪਤਾ ਵੀ ਇਦੋਂ ਵੱਧ ਤਾਂ ਫਿਰ ਖੱਜਲ ਖਵਾਰੀ ਆ ਹਾਂ ਹਣਾ ਕੋਈ ਮਹੀਨਾ 2 ਮਹੀਨੇ ਨਹੀਂ 마ਸੀ ਪਲੀਜ਼ ਮੈਂ ਸਿਰਫ 5 ਦਿਨ ਹੋਰ ਰੋਕਦਾ ਜੇ ਇਹ ਪੈਸੇ ਦੇ ਇਹ ਦੇ ਸਕਦਾ ਨਹੀਂ 마ਸੀ ਪਲੀਜ਼ ਮੈਂ ਦੇਖੋ ਮੈਂ ਮਜਬੂਰ ਆ ਹੁਣ ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ ਨਹੀਂ ਹੁਣ ਮੈਂ ਤਾਂ ਐ ਨਹੀਂ ਕਿਹਾ ਸੀ ਅਸੀਂ ਬੈਣਾਗਾ ਆਪਣੇ ਤੋਂ ਪਹਿਲੇ ਦਾ ਡਾਇਰੈਕਟਰ ਲੈਣਾ ਨਹੀਂ ਹਾਂ ਲੈਣੇ ਹੀ ਨਹੀਂ ਹਲਾ ਲੋਕ ਅਸੀਂ ਕਿਉਂ ਲਈਏ ਹਾਂ ਹਾਂ ਵਾਪਸ ਨੰਬਰ ਦਾ ਡਾਇਰੈਕਟਰ ਲੈਣੇ ਡਾਇਰੈਕਟਰ ਦਾ ਸਵਾਗਤ 2 ਨੰਬਰ ਦੇ ਡਾਇਰੈਕਟਰ ਅਸੀਂ ਜਾਂ ਜ਼ਿੰਦਗੀ ਚ ਲੈ ਜਾਣਾ ਲੈਣੀ ਆ ਅਸੀਂ 0% ਕਿਉਂਕਿ ਅਜੇ ਤੱਕ 2 ਨੰਬਰ ਦਾ ਕੰਮ ਨਹੀਂ ਕੀਤਾ ਹਾਂ ਹਾਂ ਮੈਂ ਨੇ ਇੱਕ ਗੱਲ ਕਹੀ ਸੀ ਕਿ ਜੋ ਭਾਈ ਜਿਹੜਾ ਸਿਸਟਮ ਗਲਤ ਲੱਗਦੇ ਮੈਨੂੰ ਜੋ ਵੀ ਚੀਜ਼ ਲੈਣੀ ਆ ਦੇਖ ਮੈਨੂੰ ਜਾਣਦੇ ਲੋਕ ਮੇਰੇ ਖਿਲਾਫ ਕੱਲ ਮਗਲ ਅਗਲੇ ਕਹਣ ਚੋਰੀ ਦੇ ਟਰੈਕਟਰ ਸਿੱਪੀ ਦੇ ਕੋਲ ਫੜੇ ਗਏ ਤੇ ਭਾਈ ਮੇਰੀ ਹੈਗੀ ਬਦਨਾਮੀ ساری ਜ਼ਿੰਦਗੀ ਖਰਾਬ ਹੋਗੀ ਇਸ ਕਰਕੇ ਨਹੀਂ ਜਦੋਂ ਆਪਣੀ ਕੋਈ ਵੀ ਗੱਲ ਹੈ ਇਸ ਕਰਕੇ ਸੁਣੋ ਸੁਣੋ ਇਸ ਕਰਕੇ ਪਿੰਡ 'ਚ ਤਾਂ ਵੱਖਰੀ ਮੇਰੀ ਤਾਂ ਦੁਨੀਆ 'ਚ ਹੋਊ ਤੋ ਮੈਂ ਇਸ ਕਰਕੇ ਸਾਡੇ ਘਰੇ ਇੱਕ ਵੀ ਚੀਜ਼ ਗਲਤ ਨਹੀਂ ਹੋਣੀ ਚਾਹੀਦੀ ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨਹੀਂ ਸਹੀ ਚਾਹੀਦੀ ਨਹੀਂ ਆਉਣਗੀਆਂ ਤਾਂ ਸਹੀ ਚਾਹੀਦੇ ਪੈਸੇ ਵਾਪਸ ਚਾਹੀਦੇ ਆ ਵਾਪਸ ਚਾਹੀਦੇ ਪੈਸੇ ਵਾਪਸ ਕਰ ਤੂੰ ਲੈ ਆ ਤੂੰ ਜਾਣ ਕਰ ਹਣ ਦੇਖ ਮਾਸੀ ਗੱਲ ਤਾਂ ਆਉਂ ਆ ਮੈਂ ਜਾਂ ਦਾ ਮੂੰਹ ਬੋਲੇ ਕਿਸੇ ਨੂੰ ਕਹੇ ਤੁਹਾਨੂੰ ਦੱਸੇ ਵੀ ਮੈਂ ਪੈਸੇ ਦਿੱਤੇ ਕਿੱਥੇ ਜੀ ਨਹੀਂ ਦੱਸਦਾ ਤਾਂ ਫਿਰ ਪੈਸੇ ਮਾਸੀ ਕਿਤੇ ਨਹੀਂ ਇਹ ਇਹ ਵੀ ਹੋ ਸਕਦਾ ਨਹੀਂ ਕੋਈ ਪ੍ਰਾਪਰਟੀ ਲੈ ਲਈ ਹੋਵੇ ਪੈਸੇ ਮੈਂ ਦੇ ਦੂੰਗਾ ਬਿਠੁੰਡੇ ਉਹ ਵੇਚ ਦੇ ਇਸੇ ਬਿਠੁੰਡੇ ਚ ਕੀ ਆ ਬਾਰੇ ਨਾਲ ਹੈ ਡੈੜੀ ਜਮਈ ਮੈਂ ਚਾ ਸੀ ਇਹਦਾ ਦੇਣੀ ਡੈੜੀਆਂ ਦੇ ਕਿਥੋਂ ਲਿਆਂਗੇ ਨੇ ਪੈਸੇ ਉਦੋਂ ਤਾਂ ਅਸੀਂ ਇਹ ਸੋਚਨੇ ਵੀ ਇਹ ਗਲਤ ਰਸਤੇ 'ਚ ਨਾ ਫੜਦੇ ਪੈਸੇ ਦਾ ਗਲਤ ਰਸਤੇ 'ਚ ਨਾ ਕਰਕੇ ਸੀ ਲਿਆ ਵੇਸੇ ਉਹ ਡੇੜ ਕਿੱਲਾ ਹੀ ਨਹੀਂ ਲਿਆਗਾ ਅਸੀਂ ਉਹ ਲੈ ਲਈਏ ਵੀ ਜੇ ਉਦੋਂ ਕਿਤੇ ਇਹੀ ਥੋੜੇ ਵਾਲੇ ਪੈਸੇ ਕੀ ਆ ਹੋ ਸਕਦਾ ਹੈ ਥੋੜੇ ਵਾਲੇ ਪੈਸੇ ਹੋਣ ਫਿਰ ਉਦੋਂ ਜੇ ਅਸੀਂ ਕਿੱਲਾ ਲੈ ਲੈਂਦੇ ਉਦੋਂ ਲੈ ਲੈਂਦੇ ਕਿੱਲਾ ਤਾਂ ਅਸੀਂ ਫਾਇਦੇਮੰਦ ਸੀ ਅੱਜ ਤੈਨੂੰ ਹੋਏ ਜਿਹੜੇ ਵਿੱਚ ਲੈ ਤੇ ਉਹ ਗੱਲ ਸੀ ਮਾਫ਼ ਕਰ ਬੜੀ ਮਾਫ਼ ਹੋਸਾ ਤੋਂ ਤੁਹਾਡੇ ਵਾਲੇ ਪੈਸੇ ਆਂਦਾ ਹੋਵੇ ਮੈਂ ਪੈਸੇ ਦੇਉਂਗਾ ਸਰ ਮਸਤੀ ਲਈ ਗਿਆ ਲਈ ਗਿਆ ਲਈ ਗਿਆ ਅਸੀਂ ਅਸੀਂ ਰੁਕਦੇ ਵੀ ਸ਼ਾਇਦ ਉਹ ਨੂੰ ਆਏ ਆਂਦਾ ਸੀ ਵੀ ਸ਼ਾਇਦ ਉਹ ਤੁਹਾਡੇ ਵਾਲੇ ਪੈਸੇ ਸੀ ਤਾਂ ਉਹ ਗਿਆ ਉੱਥੇ ਬਠਿੰਡੇ ਵੀ ਗਿਆ ਵੀ ਮੇਰੇ ਦੋਵੇਂ ਬਠਿੰਡੇ ਵੀ ਗਿਆ ਮੇਰੇ ਕੋਲ ਬੈਸ ਲੈ ਤੁਸੀਂ ਆਏ ਹੋ ਮੋਸਟ ਵੈਲਕਮ ਹਾਂ ਦੇਖੋ ਤੁਸੀਂ ਮਾਸੜ ਨਾਲ ਗੱਲ ਕਰੋ ਨਹੀਂ ਜੇ ਤਾਂ ਇਹ ਗੱਲ ਰੁਕਣੀ ਆ ਜਾਂ ਕੋਈ ਕਮਿਟਮੈਂਟ ਵਾਲੀ ਗੱਲ ਹੈਗੀ ਆ ਉਹ ਤਾਂ ਫਿਰ ਦੇਖੋ ਤੁਹਾਡੇ ਤੇ ਮਾਸੜ ਜੀ ਨਾਲ ਹੀ ਹੋਣੀ ਆ ਇਸ ਬੰਦੇ ਜੀ ਕੋ ਸਾਨੂੰ ਕਹੂਗਾ ਵੀ ਹਾਂ ਬਾਈ ਵੀ ਤੁਸੀਂ ਰੁਕ ਜਓ ਇਹਨੇ ਤਾਂ ਇਹਦੇ ਕਹਿਣ ਤਾਂ ਰੋਕਣਾ ਤਾਂ 5 ਦਿਨ ਹੋਰ ਰੁਕ ਜੂੰਗਾ ਮੈਂ 1-2 ਦਿਨ ਹੁੰਦੇ ਚਲ ਮਹੀਨਾ ਹੋ ਗਿਆ ਕੋ 2 ਮਹੀਨੇ ਹੋ ਗਏ ਨਹੀਂ 마ਸੀ ਇਦੋਂ ਵੱਧ ਨਹੀਂ ਇਦੋਂ ਵੱਧ ਨਹੀਂ ਕਿਉਂਕਿ ਮੈਨੂੰ ਪਤਾ ਵੀ ਇਦੋਂ ਵੱਧ ਤਾਂ ਫਿਰ ਖੱਜਲ ਖਵਾਰੀ ਆ ਹਾਂ ਹਣਾ ਕੋਈ ਮਹੀਨਾ 2 ਮਹੀਨੇ ਨਹੀਂ 마ਸੀ ਪਲੀਜ਼ ਮੈਂ ਸਿਰਫ 5 ਦਿਨ ਹੋਰ ਰੁਕਦਾ ਜੇ ਇਹ ਪੈਸੇ ਦੇ ਇਹ ਦੇ ਸਕਦਾ ਨਹੀਂ 마ਸੀ ਪਲੀਜ਼ ਮੈਂ ਦੇਖੋ ਮੈਂ ਮਜਬੂਰ ਆ ਹੁਣ ਕਿਉਂਕਿ ਮੈਂ ਜੋ ਵੀ ਲੀਗਲ ਬਣਦਾ ਮੈਨੂੰ ਕਰਨਾ ਪੈਣਾ ਨਹੀਂ ਹੁਣ ਮੈਂ ਤਾਂ ਐ ਨਹੀਂ ਕਿਹਾ ਸੀ ਅਸੀਂ ਬੈਣਾਗਾ ਆਪਣੀ ਤੋਂ ਪਹਿਲੇ ਦਾ ਡਰੈਕਟਰ ਲੈਣਾ ਨਹੀਂ ਹਾਂ ਲੈਣੀ ਵੀ ਅਲਾ ਲੋਕ ਅਸੀਂ ਕਿਉਂ ਲਈਏ ਹਾਂ ਹਾਂ ਵਾਪਸ ਨੰਬਰ ਦਾ ਡਰੈਕਟਰ ਲੈ ਲੈਣਾ ਸਵਾਲ 2 ਨੰਬਰ ਦੇ ਡਰੈਕਟਰ ਅਸੀਂ ਜਾਂ ਜ਼ਿੰਦਗੀ ਚ ਲੈ ਜਾਣਾ ਲੈਣੀ ਆ ਅਸੀਂ 0% ਕੋਈ ਅਜੇ ਤੱਕ 2 ਨੰਬਰ ਦਾ ਕੰਮ ਨਹੀਂ ਕੀਤਾ ਹਾਂ ਹਾਂ ਮੈਂ ਨੇ ਇੱਕ ਗੱਲ ਕਹੀ ਸੀ ਕਿ ਜੋ ਭਾਈ ਜਿਹੜਾ ਸਿਸਟਮ ਗਲਤ ਲੱਗਦੇ ਮੈਨੂੰ ਜੋ ਵੀ ਚੀਜ਼ ਲੈਣੀ ਆ ਦੇਖ ਮੈਨੂੰ ਜਾਣਦੇ ਲੋਕ ਮੇਰੇ ਖਿਲਾਫ ਕੱਲ ਨੂੰ ਅਗਲੇ ਕਣ ਚੋਰੀ ਦੇ ਟਰੈਕਟਰ ਸਿੱਟੀ ਦੇ ਕੋਲ ਫੜੇ ਗਏ ਤੇ ਬਾਈ ਮੇਰੀ ਹੈਗੀ ਬਦਨਾਮੀ ساری ਜ਼ਿੰਦਗੀ ਖਰਾਬ ਹੋਊਗੀ ਇਸ ਕਰਕੇ ਜਦੋਂ ਆਪਣੀ ਕੋਈ ਵੀ ਗੱਲ ਹੈ ਇਸ ਕਰਕੇ ਸੁਣ ਸੁਣੋ ਇਸ ਕਰਕੇ ਪਿੰਡ 'ਚ ਤਾਂ ਵੱਖਰੀ ਮੇਰੀ ਤਾਂ ਦੁਨੀਆ 'ਚ ਹੋਊ ਤੇ ਮੇਸ ਕਰਕੇ ਸਾਡੇ ਘਰੇ ਇੱਕ ਵੀ ਚੀਜ਼ ਗਲਤ ਨਹੀਂ ਹੋਣੀ ਚਾਹੀਦੀ ਤੈਨੂੰ ਪੈਸੇ ਦਿੱਤੇ ਆ ਸਹੀ ਚੀਜ਼ਾਂ ਦੇ ਤੇ ਸਹੀ ਚਾਹੀਦੀਆਂ ਨਹੀਂ ਸਹੀ ਚਾਹੀਦੀ ਨਹੀਂ ਆਉਣਗੀਆਂ ਤਾਂ ਸਹੀ ਚਾਹੀਦੇ ਪੈਸੇ ਵਾਪਸ ਚਾਹੀਦੇ ਆ ਪੈਸੇ ਵਾਪਸ ਕਰ ਤੂੰ ਲੈ ਆ ਤੂੰ ਜਾਣਕਰ